ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਛੇ ਦਸੰਬਰ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਦੇ ਵਿੱਚ ਕੁਝ ਬਦਲਾਵ ਨਹੀਂ ਹੋਇਆ। ਸਵੇਰ ਵੇਲੇ ਅੱਜ ਕੁਝ ਕੁ ਇਲਾਕਿਆਂ ਦੇ ਵਿੱਚ ਕੋਹਰਾ ਜ਼ਰੂਰ ਦੇਖਣ ਨੂੰ ਮਿਲਿਆ ਤੇ ਉਹੀ ਠੰਡ ਤਿੰਨ ਤੋਂ ਚਾਰ ਡਿਗਰੀ ਦੇ ਆਸ-ਪਾਸ ਘੱਟ ਤੋਂ ਘੱਟ ਟੈਂਪਰੇਚਰ ਦਰਜ ਕੀਤਾ ਗਿਆ। ਸਵੇਰ ਵੇਲੇ ਠੰਡ ਕਾਫੀ ਮਹਿਸੂਸ ਕੀਤੀ ਗਈ ਪਿਛਲੇ ਦਿਨਾਂ ਦੇ ਮੁਕਾਬਲਿਆਂ ਦੇ ਨਾਲੋਂ। ਦਿਨ ਵੇਲੇ ਵੀ ਉੱਤਰ ਪੱਛਮ ਦੀ ਹਵਾ ਖੁੱਲ੍ਹ ਕੇ ਚੱਲਦੀ ਰਹੀ ਤੇ ਮੌਸਮ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਸਾਫ਼ ਬਣਿਆ ਹੋਇਆ ਹੈ, ਇਸ ਵਿੱਚ ਕੁਝ ਵੀ ਬਦਲਾਵ ਨਹੀਂ ਹੋਇਆ। ਰਾਤ ਦਾ ਟੈਂਪਰੇਚਰ ਵੀ ਹੇਠਾਂ ਵੱਲ ਨੂੰ ਹੀ ਆਵੇਗਾ, ਰਾਤ ਸਾਫ਼ ਬਣੀ ਰਹੇਗੀ ਤੇ ਤਾਰਿਆਂ ਦੀ ਪੂਰੀ ਲਿਸ਼ਕੋਰ ਤੁਹਾਨੂੰ ਦਿਸੇਗੀ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਬਦਲਾਵ ਨਹੀਂ ਹੋਵੇਗਾ। ਕੱਲ੍ਹ ਤੋਂ ਹੋ ਸਕਦਾ ਕਿ ਦੁਪਹਿਰ ਤੋਂ ਬਾਅਦ ਮੌਸਮ ਵਿੱਚ ਬਦਲਾਵ ਹੋਵੇ। ਸਵੇਰ ਜਿਵੇਂ ਅੱਜ ਠੰਡ ਸੀਗੀ, ਉਸੇ ਤਰ੍ਹਾਂ ਹੀ ਕੱਲ੍ਹ ਨੂੰ ਵੀ ਦੇਖਣ ਨੂੰ ਮਿਲੇਗੀ। ਦੁਪਹਿਰ ਤੋਂ ਬਾਅਦ ਹਵਾ ਬੰਦ ਹੋਵੇਗੀ, ਫਿਰ ਪੂਰਾ ਚੱਲੇਗਾ। ਅੱਠ ਤੇ ਨੌ ਤਰੀਕ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ, ਉੱਤਰਾਖੰਡ, ਜੰਮੂ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਇਹਨਾਂ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਵੀ ਵੱਡੇ ਖੇਤਰਾਂ ਦੇ ਵਿੱਚ ਲੱਗਦਾ ਹੋਇਆ ਦਿਖਾਈ ਦੇਵੇਗਾ ਤੇ ਪੰਜਾਬ ਦੇ ਵਿੱਚ ਵੀ ਮੀਂਹ ਕਾਫੀ ਖੇਤਰਾਂ ਦੇ ਵਿੱਚ।